ਕੁੱਤੇ ਨੇ ਵੱਢਿਆ ਵਾ ਨਹੀਂ ਹੈ। ਹਾਂ, ਮੈਂ ਕੋਈ ਕੁੱਤੇ ਨੇ ਵੱਢਿਆ ਵਾ ਨਹੀਂ ਹੈ ਵੀ ਮੈਂ ਤੁਹਾਨੂੰ ਕਹਿ ਦੂੰਗਾ। ਤੁਸੀਂ ਤਾਂ ਕਹਿੰਦੇ ਹੱਥ ਥੱਪੜ ਮਾਰੂਗੇ, ਕਹਿੰਦੇ ਥੱਪੜ ਮਾਰੂਗੇ। ਮੈਂ ਤੁਹਾਡੇ ਕਹਿ ਦੇਣਾ ਐ, ਥੱਪੜ ਕਿਉਂ ਮਾਰੂਗੇ ਅਸੀਂ? ਫੇਰ ਕਹਿੰਦੇ ਮਾਤਾ ਹੈ ਸਾਡੀ, ਅਸੀਂ ਬੱਚੇ ਆ ਤੁਹਾਡੇ।
ਵੀ ਲੜਨਾ ਨਹੀਂ, ਅਸੀਂ ਮਹੱਲੇ ਨਾਲ ਹੀ ਰਹਿਣਾ। ਵੀ ਭਾਈ ਉਹਨਾਂ ਉਹ ਵੀ ਨਾ ਡੁੱਬਾ, ਅਸੀਂ ਵੀ ਨਾ ਡੁੱਬੀਏ। ਅੱਜ ਇਹਦੇ ਨਾਲ ਪਾਣੀ ਖੜਦਾ ਉਧਰ ਤੇ ਉਹਨਾਂ ਨੇ ਉੱਚੀ ਚੱਕਤੀ ਵੀ ਐਂ ਕਰ, ਬੜੇ ਪੈਪ ਪਾ ਦੇ, ਪਾਣੀ ਦਾ ਹੱਲ ਹੋ।
ਤੁਹਾਡਾ ਕਿਹੜਾ ਵਾਰਡ ਹੈ?
ਸਾਡਾ ਉਹ ਸਾਡਾ ਸਾਰਾ ਅੰਦਰ ਪਾਣੀ ਵੜਦਾ, ਜਾ ਕੇ ਦੇਖ ਲੈ।
ਨਹੀਂ, ਵਾਰਡ ਕਿਹੜਾ ਹੈ?
ਆਹੀ ਹੈ, ਆਹੀ ਬਾੜ ਹੈ ਸਾਡਾ, ਆਹੀ।
ਆਹ ਕਿਹੜਾ ਵਾਰਡ ਚ ਸਕੂਲ?
ਆਹੀ ਬਾੜ ਹੈ ਪੁੱਤ ਸਾਡਾ।
ਸਕੂਲ ਵੀ ਸੋਲਾਂ ਚ ਹੈ ਤੇ
ਪੁੱਤ ਅਸੀਂ ਇਹਨੂੰ ਗੱਲ ਦੇ ਕਿਹਾ ਨਾ ਵੀ ਤੇਜੂ ਦੇ ਘਰ ਤੇ ਲਾ ਕੇ ਪਾਈਪ ਸਾਡੇ ਕੰਨੀ ਨੂੰ ਪਾ ਦੇ, ਪਾਈਪਾਂ ਮੈਂ ਪਾਣੀ ਜਾਊਂਗਾ।
ਮਤਲਬ ਇਹ ਸਕੂਲ ਦੀ ਜਿਹੜੀ ਆਪਣੀ ਉਹ ਚੁੱਕ ਉੱਚੀ ਚੱਕ ਰਹੇ ਆ ਤੇ ਮਹੱਲੇ ਜਾ
ਘਰ ਵੀ ਆ ਨਾਲ ਆ ਜਿਹਦਾ ਆ ਘਰ ਆ, ਦੇਖੋ ਇੱਧਰ ਨੂੰ ਆ ਇਹਦਾ ਸਕੂਲ ਆ, ਆਹ ਨਾਲੇ ਦੀ ਕੋਠੀ ਆ। ਇੱਕ ਮਿੰਟ, ਆ ਦੇਖੋ, ਉਹਨਾਂ ਚੱਕ ਕੇ ਆਪਣੀ ਉਹ ਗਲੀ ਤੋਂ ਚੱਕਤੀ ਉੱਚੀ ਫੁੱਟ ਫੁੱਟ ਦੋ ਦੋ ਫੁੱਟ। ਇਹ ਇਹ- ਇਹ- ਇੱਥੇ ਤੱਕ ਦੀ ਪਹਿਲਾਂ ਜਿਵੇਂ, ਹੁਣ ਜਾ ਕੇ ਦੇਖੋ ਕਿੱਥੇ ਚੱਕੀ ਹੋਈ ਆ।
ਇਹ ਕੀ ਚੀਜ਼ ਹੈ?
ਇਹ ਸੜਕ ਹੈ ਜੀ।
ਨਹੀਂ, ਇਹ ਉੱਚੀ ਹੈ?
ਇਹ ਉੱਚੀ ਕਰੀ ਹੈ ਜੀ ਕੱਲ ਹੁਣ ਇਹਨਾਂ ਨੇ।
ਕਿਹਨੇ ਕਰੀ ਉੱਚੀ?
ਇਹਨਾਂ ਨੇ ਸਕੂਲ ਇਹਨਾਂ ਨੇ ਕੱਲ ਉੱਚੀ ਕਰੀ। ਹਾਂ, ਕੱਲ ਇਹਨੇ ਜੀ ਪ੍ਰਧਾਨ ਨੇ ਜੀ।
ਕਿੰਨੀ ਉੱਚੀ ਹੈ ਇਹ?
ਇਹ ਸੜਕ ਤੋਂ ਲਾ ਲਓ ਤੁਸੀਂ ਘੱਟੋ ਘੱਟ ਫੁੱਟ ਉੱਚੀ ਹੋਣੀ।
ਸੁਣੋ, ਇਹ ਮਹੱਲੇ ਦਾ ਮਸਲਾ ਹੈਗਾ, ਆਪਾਂ ਮਹੱਲੇਦਾਰ ਇਕੱਠੇ ਆ। ਜੇ ਇਹਨਾਂ ਨੂੰ ਅੱਜ ਗਲਤਫਹਿਮੀ ਹੈ, ਮੇਰੀ ਸਟੇਟਮੈਂਟ ਲੈ ਲਓ। ਅੱਜ ਤੋਂ ਬਾਅਦ ਜੋ ਇਹ ਕਹਿ ਰਿਹਾ ਮੈਂ ਉਦਾਂ ਕਰਾਂਗਾ, ਠੀਕ ਹੈ? ਫਿਰ ਪਾਣੀ ਖੜਾ ਹੁੰਦਾ, ਕੋਈ ਇਹ ਫਿਲਮੀ ਡਾਇਲੌਗ ਨਾ ਬੋਲੇ ਜਿੱਦਾਂ ਪਹਿਲਾਂ ਬੋਲਦੇ ਸੀ ਵੀ ਇਹਨਾਂ ਕੋਲੋਂ ਪਾਣੀ ਦਾ ਹੱਲ ਨਹੀਂ ਹੋਇਆ। ਇਹ ਕਹਿ ਰਿਹਾ ਕਿ ਜਿਹੜਾ ਜਿੱਥੇ ਪਾਰਕ ਬਣਿਆ, ਉਹ ਪਾਰਕ ਦੀ ਵਿੱਚ ਪਹਿਲਾਂ ਪਾਣੀ ਜਾਂਦਾ ਸੀ, ਉਹ ਟੋਬਾ ਸੀ, ਹੁਣ ਉਹ ਟੋਬਾ ਬੰਦ ਹੋ ਗਿਆ। ਇਹ ਕਹਿੰਦੇ ਨਹੀਂ ਜੀ ਸੱਠ ਸਾਲਾਂ ਤੋਂ ਪਾਣੀ ਜਿਹੜਾ ਆ ਰਿਹਾ ਉਹ ਇੱਧਰ ਹੀ ਜਾਏਗਾ ਤੇ ਤੁਸੀਂ ਡੋਬਣੇ ਹੀ ਆ ਲੋਕਾਂ ਦੇ ਘਰ। ਪਿਛਲੇ ਜਿਹੜੇ ਵਕਾਲਤ ਉਹਨੂੰ ਉਧਰੋਂ ਕਰਨ ਆਏ ਆ, ਉਹਨਾਂ ਨੇ ਵੀ ਡੁੱਬਣਾ। ਮੇਰੀ ਸਮਝਦਾਰੀ ਇਹ ਸੀ ਕਿ ਜਦੋਂ ਗੁਰਪ੍ਰੇਮ ਦੇ ਘਰ ਦਾ ਪਾਣੀ ਵੀ ਇੱਧਰ ਆ ਰਿਹਾ।
ਇਹ ਵਾਰਡ ਨੰਬਰ ਸੋਲਾਂ ਤੁਹਾਡੇ ਵਾਲਾ ਜੀ?
ਠੀਕ ਹੈ, ਉਧਰ ਜਾਣਾ ਚਾਹੀਦਾ।
ਤੁਹਾਡਾ ਵਾਰਡ ਨੰਬਰ ਸੋਲਾਂ?
ਸੋਲਾਂ।
ਤੇ ਆਹ ਵਾਲਾ ਇੱਧਰ ਵਾਲਾ?
ਉਹ ਪੰਦਰਾਂ।
ਤੇ ਜਿਹੜੀ ਆ ਰੋਡ ਬਣਾਈ ਜਾ ਰਹੀ ਹੈ, ਇਹ ਕਮੇਟੀ ਵੱਲੋਂ ਬਣਾਈ ਜਾ ਰਹੀ ਹੈ ਜਾਂ ਤੁਹਾਡੇ ਪਰਸਨਲ ਬਣਾਈ ਜਾ ਰਹੀ ਹੈ?
ਇਹ ਪਰਸਨਲ ਬਣਾਈ ਜਾਂਦੀ ਆ।
ਤੇ ਪਰਸਨਲ ਤੁਸੀਂ ਸਰਕਾਰੀ ਰੋਡਾਂ ਪੱਟੀਆਂ ਤੇ ਪਰਸਨਲ ਬਣਾ ਰਹੇ
ਇਹ ਪਹਿਲਾਂ ਵੀ ਮੈਂ ਹੀ ਬਣਾਈਆਂ ਦੀਆਂ।
ਹੋ? ਬਣਾਈਆਂ ਤਾਂ ਸਰਕਾਰੀ ਹੈ ਨਾ?
ਨਿੱਕੀ।
ਮਤਲਬ ਸਰਕਾਰੀ ਜਿਹੜੀ ਰੋਡ ਹੈ ਉਹ ਪਰਸਨਲੀ ਬਣਾ ਰਹੇ ਹੋ?
ਕਿਹੜੀ?
ਆ ਤੁਸੀਂ ਜਿਹੜੀ
ਤੇ ਮੈਂ ਮੇਰਾ ਘਰ ਹੈ, ਮੇਰਾ ਘਰ ਡੁੱਬਦਾ ਪਿਆ, ਮੈਂ ਰਿਪੇਅਰ ਨਾ ਕਰਾਵਾਂ?
ਤੇ ਜਿਹੜੀ ਉਹ ਗਲੀ ਚੱਕੀ ਹੈ, ਕਿੰਨੀ ਕੁ ਉੱਚੀ ਚੱਕੀ ਪਹਿਲਾਂ ਨਾਲੋਂ?
ਕਿਹੜੀ ਹੈ? ਇਹ ਵਾਲੀ ਆ ਜਾਓ ਤੁਸੀਂ, ਜਿਹੜੀ ਜੀ- ਜਿਹੜੇ ਪੱਤਰਕਾਰ ਸਾਹਿਬ, ਇਹਦਾ ਲੈਵਲ ਚੈੱਕ ਕਰੋ। ਹੁਣ ਤੁਸੀਂ ਪੂਰੀ ਰਿਕਾਰਡਿੰਗ ਕਰਿਓ।
ਜੀ, ਜੀ।
ਔਰ ਉਹ ਉਹਦਾ ਉਹਦਾ ਇਹਦਾ ਪਾਣੀ ਕਿੱਧਰ ਜਾਏਗਾ?
ਇਹ ਤਾਂ ਇਹ ਤਾਂ ਤੁਹਾਡਾ ਤੁਸੀਂ ਦੱਸ ਰਹੇ ਹੋ ਨਾ ਆਪਣਾ point।
ਉਹਨਾਂ ਮੇਰੀ ਗੱਲ ਨਹੀਂ ਸਮਝਦੇ। ਉਹ ਲੈਵਲ ਨੀਵਾਂ ਹੈ, ਇਸ ਕਰਕੇ ਉਹਨੂੰ ਇਹ ਕਹਿੰਦੇ ਉੱਚਾ ਨਹੀਂ ਕਰਨਾ। ਜਿਹੜਾ ਉਹ ਉਹ ਪਾਣੀ ਜਿਹੜਾ ਇਸ ਤੋਂ ਸੱਤ ਪਾਣੀ, ਇਹ ਵਾਲੀ ਗਲੀ ਦਾ ਵੀ ਪਾਣੀ ਤੇ ਇੱਥੇ ਹੀ ਆਣਾ ਨਾ, ਤਾਂ ਹੀ ਜਾਏਗਾ।
ਜੇਕਰ ਆ ਗਲੀ ਉੱਚੀ ਹੋ ਜਾਂਦੀ ਹੈ ਤਾਂ ਪਾਣੀ ਇੱਧਰ ਆਏਗਾ।
ਨਹੀਂ, ਇਹ ਉੱਚੀ ਨਹੀਂ। ਉਹ ਨਹੀਂ ਉੱਚੀ ਹੋ ਰਹੀ ਗਲੀ।
ਇਹ ਉਨੀ ਬਣਾ ਰਹੇ?
ਹਾਂ, ਉਨੀ ਬਣਾ ਰਹੇ।
ਜਿੰਨੀ ਪਹਿਲਾਂ ਸੀ?
ਹਾਂ, ਜਿੰਨੀ ਪਹਿਲਾਂ ਸੀ।
ਠੀਕ। ਕੀ ਤੁਹਾਡਾ ਅਹੁਦਾ ਹੈ ਤੇ ਕੀ ਅੱਜ ਰੌਲਾ?
ਇਹ ਮੇਰੇ ਉਰੇ ਵਾਈਫ ਐਮਸੀ ਨੇ ਵਾਰਡ ਨੰਬਰ ਪੰਦਰਾਂ ਤੋਂ। ਤੇ ਪਹਿਲਾਂ ਤੁਹਾਡਾ ਪ੍ਰੈਸ ਸਭਾ ਦਾ ਧੰਨਵਾਦ ਜਿਹੜਾ ਤੁਸੀਂ ਇੱਕ ਸੱਦੇ ਸਾਡੇ ਆਏ ਜੀ ਉਰੇ। ਸਾਡਾ ਮਸਲਾ ਇਹ ਹੈ ਜੀ, ਜਿਹੜਾ ਸਾਂਝਾ ਰੋਡ ਹੈ ਜੀ ਏਪੀਜੇ ਸਕੂਲ ਦੇ ਲਾਗ ਪੰਦਰਾਂ ਸੋਲਾਂ ਦਾ, ਇਹ ਜਿਹੜਾ ਪਾਣੀ ਹੈ ਜਿਹੜਾ ਸਾਡਾ ਵਹਾਅ ਪਹਿਲਾਂ ਉਰੇ ਟੋਬਾ ਹੁੰਦਾ ਸੀ ਏਪੀਜੇ ਸਕੂਲ ਦੇ ਕੋਲੇ, ਜਿਹੜਾ ਸਾਰਾ ਵਹਾਅ ਉੱਤੇ ਜਾਂਦਾ ਹੁੰਦਾ ਸੀ ਪਾਣੀ ਦਾ। ਹੁਣ ਇਹ ਇੱਧਰ ਏਪੀਜੇ ਸਕੂਲ ਦੇ ਲਾਗੇ ਸਾਰੀਆਂ ਗਲੀਆਂ ਫੁੱਟ ਫੁੱਟ ਉੱਪ- ਉੱਪਰ ਕਰ ਰਹੇ ਨੇ, ਜਿਹਦੇ ਨਾਲ ਕਿ ਸਾਡੇ ਘਰਾਂ ਨੂੰ, ਸਾਰੇ ਪਰਿਵਾਰ ਨੂੰ, ਮੇਰਾ ਪਰਿਵਾਰ ਹੈ, ਮੇਰਾ ਵਾਰਡ ਹੈ, ਤਾਂ ਉਹ ਸਾਰੀ ਪ੍ਰੋਬਲਮ ਸਾਨੂੰ ਖੜੇ ਹੋ ਗਈ ਬਰਸਾਤ ਦੇ ਵਿੱਚ। ਬਰਸਾਤ 'ਚ ਪਹਿਲਾਂ ਹੀ ਪਾਣੀ ਉਰੇ ਬਹੁਤ ਖੜਦਾ ਜੀ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਅਸੀਂ ਪੱਚੀ ਲੱਖ ਦਾ ਪੈਪ ਪਾਸ ਕਰਾਇਆ ਹੋਇਆ ਇੱਥੋਂ ਏਪੀਜੇ ਸਕੂਲ ਤੋਂ ਖੁਰਾਣਾ ਚੌਂਕ ਤੱਕ, ਉਹ ਜਲਦ ਤੋਂ ਜਲਦ ਸ਼ੁਰੂ ਕੀਤਾ ਜਾਵੇ ਤੇ ਉਹਦੇ ਨਾਲ ਮਸਲਾ ਤਾਂ ਹੱਲ ਹੋਵੇ ਕੋਈ। ਹੁਣ ਗਲੀਆਂ ਉੱਚੀਆਂ ਚੱਕਣ ਨਾਲ ਮਸਲਾ ਨਹੀਂ ਹੱਲ ਹੋਣਾ। ਪਰ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ, ਪ੍ਰਧਾਨ ਜੀ ਨੂੰ ਵੀ, ਐਮਐਲਏ ਸਾਹਿਬ ਨੂੰ ਵੀ ਕਿ ਇਹਨਾਂ ਦਾ ਮੌਕਾ ਦੇਖ ਕੇ ਆ ਕੇ ਜਿਹੜਾ ਲੈਵਲ ਪੁਰਾਣਾ ਹੈਗਾ ਉਸ ਲੈਵਲ ਤੇ ਹੀ ਗਲੀਆਂ ਉਹਨਾਂ ਅ, ਉੱਚੀਆਂ ਨਾ ਚੱਕੀਆਂ, ਉਸੇ ਲੈਵਲ ਤੇ ਹੀ ਬਣਾਈਆਂ ਜਾਣ।
ਪਹਿਲਾਂ ਸੁਣ ਲਓ ਗੱਲ, ਧਨਵੰਤ ਸਿੰਘ ਠੀਕ ਕਹਿ ਰਹੇ। ਇਹ ਪਹਿਲਾਂ ਦੋ ਹਜ਼ਾਰ ਤਿੰਨ ਦੇ ਵਿੱਚ ਇਹ ਟੋਬਾ ਚਾਰ ਚ ਇਹਨਾਂ ਨੇ ਭਰਦਾ, ਰਾਮ ਰਤਨ ਜੀ ਐਮਸੀ ਸੀ, ਚਰਨਜੀਤ ਚੰਨੀ ਜੀ ਪ੍ਰਧਾਨ ਸੀ ਨਗਰ ਕੌਂਸਲ ਦੇ। ਹੁਣ ਅੱਗੋਂ ਪਾਣੀ ਦਾ ਨਿਕਾਸ ਹੈ ਨਹੀਂ, ਇਹ ਪਾਣੀ ਸਾਰਾ ਇੱਧਰ ਕੱਢੀ ਜਾਂਦੇ ਆ, ਸਾਰਾ ਪਾਣੀ ਇੱਥੇ ਖੜਾ ਹੋ ਜਾਂਦਾ। ਇਹ ਕਹਿ ਦੇਣ ਗੁਰੂ ਗ੍ਰੰਥ ਸਾਹਿਬ ਤੇ ਹੱਥ ਰੱਖ ਕੇ ਕਹਿ ਦੇਣ ਮੈਂ ਝੂਠ ਬੋਲ ਰਿਹਾ। ਸਾਰਾ ਪਾਣੀ, ਪਹਿਲਾਂ ਸੁਣੋ, ਤੂੰ ਸੜਕ ਤੂੰ ਆਪਣੇ ਪਾਈਪਾਂ ਪਵਾਈਆਂ, ਪਹਿਲਾਂ ਸੁਣ, ਤੂੰ ਤੇ ਆਪਣੇ ਵਾਰਡ ਵਾਲਿਆਂ ਦਾ ਨਹੀਂ ਸਕਾ, ਤੂੰ ਪਾਈ- ਪਾਈਪਾਂ ਪਵਾਈਆਂ, ਫਿਰ ਪਾਣੀ ਦਾ ਮੂੰਹ ਇੱਧਰ ਕੱਢਿਆ, ਤੂੰ ਉੱਧਰ ਨਹੀਂ ਸੀ ਕੱਢ ਸਕਦਾ। ਦੇਖੋ, ਤੁਹਾਡੇ ਤੁਸੀਂ ਸੋਚੋ, ਤੁਸੀਂ ਪੋਲਿਟਿਕਸ ਨਾ ਕਰੋ।
ਜਦ ਵਹਾਅ ਹੀ ਇੱਧਰ ਨੂੰ ਹੈ ਜੀ, ਪਾਣੀ ਦਾ ਵਹਾਅ ਅੱਜ ਦਾ ਹੀ ਜੀ, ਪੰਜਾਹ ਸਾਲ ਹੋ ਗਏ ਚੱਲਦੇ
ਜਿਹੜੀ ਜਦੋਂ ਨਵੀਆਂ ਪਾਏ
ਸਕੂਲ ਦਾ ਪਾਣੀ ਕਿੱਧਰ ਗਿਆ?
ਨੂੰ।
ਟੱਕੇ ਜੋ ਮਰਜ਼ੀ ਕਹੀ ਜਾਓ, ਅਸੀਂ ਨਹੀਂ ਕਰਦੇ ਹੈ। ਤੁਸੀਂ ਕਿਹਾ ਕਿ ਮੈਂ ਸੱਚਿਆਂ ਵਰਗਾ ਮੈਂ।
ਕਿਹੜਾ ਵਾਰਡ ਹੈ ਤੁਹਾਡਾ?
ਪੰਦਰਾਂ ਨੰਬਰ ਵਾਰਡ ਹੈ ਜੀ ਇਹ। ਪੰਦਰਾਂ ਗਲੀ ਤੋਂ ਵੰਡ ਕੇ ਇੱਧਰ ਪੰਦਰਾਂ, ਇਹ ਸੋਲਾਂ ਹੈ ਜੀ।
ਕੀ ਮਸਲਾ ਕੀ ਹੈ?
ਮਸਲਾ ਪਾਣੀ ਦਾ ਇਹਨਾਂ ਨਾਲ ਸ- ਇੱਕ ਮਿੰਟ ਭਾਈ, ਮ- ਇੱਕ ਮਿੰਟ ਗੱਲ ਤਾਂ ਕਰਨੀ।
ਗੱਲਾਂ ਨਾ ਕਰੋ ਮੇਰੇ ਨਾਲ, ਚੈੱਕ ਕਰਾਣੇ ਹੋ ਜਦ ਮਰਜ਼ੀ ਆ ਜਾਓ, ਜਦ ਤੁਹਾਡਾ ਦਿਲ ਕਰਦਾ। ਮੈਂ ਕਿਹਾ ਜਦ
ਬਰਸਾਤ ਉੱਪਰ ਤੇ ਆਣੀ ਆ।
ਆਉਣੇ ਵਾਲੀ ਹੈ। ਤੁਸੀਂ ਮੁੱਦੇ ਦੀ ਗੱਲ ਕਰੋ ਜਨਾਬ, ਮੁੱਦੇ ਦੀ, ਜਿਹੜੇ ਆਪ ਭੜਕਾਓ।
ਦੇਖੋ, ਪੈਸੇ ਦਾ ਪ੍ਰਧਾਨ ਜੀ ਨੇ ਦੇਣੇ ਆ, ਪੈਸੇ ਦਾ ਦੇਖੋ ਪ੍ਰਧਾਨ ਜੀ ਨੇ ਦੇਣੇ ਆ। ਜੇ ਹੁਣ ਪਤਾ ਨਹੀਂ ਹਾਂ, ਆਪਾਂ ਤਾਂ ਲੈਣੇ ਪੋਲਿਟਿਕਸ ਦਾ ਸਰ ਪੈਣਾ ਹੀ ਨਹੀਂ ਹੈ, ਪੋਲਿਟਿਕਸ ਦਾ ਮਾਮਲਾ ਹੀ ਨਹੀਂ ਹੈ।
ਗਲੀਆਂ ਉੱਚੇ ਨਾਲ ਕੋਈ ਚੱਕਰ ਨਹੀਂ, ਪਾਣੀ ਦਾ ਨਿਕਾਸੀ ਸਾਰੀ ਬੰਦ ਪਈ ਹੈ ਜੀ, ਦੋ ਸਾਲ ਤੋਂ ਬੰਦ ਪਿਆ ਪਾਣੀ ਸਾਰਾ ਇਹ।
ਕੋਈ ਮਸਲਾ ਤਾਂ ਹੱਲ ਕਰੇ, ਲੜਾਈ ਨਾਲ ਕੀ ਫਾਇਦਾ? ਕੋਈ ਉਧਰ ਤੇ ਆ ਗਿਆ, ਕੋਈ ਇੱਧਰ ਤੇ ਆ ਗਿਆ। ਹੈ ਮਸਲਾ ਹੱਲ ਕਰ ਹੋਵੇ। ਕੋਈ ਇੰਜੀਨੀਅਰ ਨੂੰ ਬੁਲਾਓ, ਕਿਸੇ ਇੱਕ ਉਹਨੂੰ ਈਓ ਨੂੰ ਬੁਲਾਓ, ਕਿਸੇ ਚੰਗੇ ਅਫਸਰ ਨੂੰ ਬੁਲਾਓ, ਬੁਲਾ ਕੇ ਉਹ ਇੱਥੇ ਸਵਾਰ ਕੇ ਚੰਗੀ ਤਰ੍ਹਾਂ ਨਾਲ ਲੈਵਲ ਕਰੇ, ਲੈਵਲ ਕਰਕੇ ਇਹਦਾ ਮਸਲਾ ਹੱਲ ਕਰੇ। ਐਵੇਂ ਝ- ਝਗੜੇ ਦਾ ਕਿਆ ਮਾਇਨਾ ਹੋਇਆ? ਝਗੜੇ ਦਾ ਤਾਂ ਕੋਈ ਮਾਇਨਾ ਨਹੀਂ ਹੈ। ਇੱਧਰ ਤੇ ਚਾਰ ਜਨਾਨੀਆਂ ਇਕੱਠੀਆਂ ਹੋ ਗਏ, ਉਧਰ ਤੇ ਚਾਰ ਹੋ ਗਏ, ਇੱਧਰ ਹੋ ਗਏ। ਲੈ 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 ਲੈ।
ਤੁਹਾਡਾ ਕਿਹੜਾ ਵਾਰਡ ਹੈ?
ਹਾਂਜੀ, ਮੇਰਾ ਵਾਰਡ ਵੀ ਆਹੀ ਹੈ, ਸੈਕਟਰ ਚਾਰ।
ਸੈਕਟਰ
ਚਲੋ ਸੈਕਟਰ ਮਤਲਬ ਵਾਰਡ ਨੰਬਰ ਆਹੀ ਹੈ, ਵਾਰਡ ਨੰਬਰ ਪੰਦਰਾਂ ਸੋਲਾਂ ਆਹੀ ਹੈ ਜੀ, ਇੱਕੋ ਹੀ ਹੈ।
ਵਾਰਡ ਨੰਬਰ ਸੋਲਾਂ ਹੀ ਹੈ ਜੀ, ਇਹ ਸਕੂਲ ਵਾਲੇ ਦੇ ਵਾਰਡ ਉੱਥੇ ਹੀ ਰਹਿੰਦੇ ਵੀ।
ਸਵਾ।
ਤੁਸੀਂ ਸਰ ਕੱਲ ਵੀ ਕਿੰਨੇ ਬਣਦੀ ਹੋਵੇ ਬਣੀ ਜਾਣ ਤੋਂ ਗੱਲ ਕਰਦੇ ਨਹੀਂ ਆਉਣ ਕਰਕੇ ਬਣਾ ਦਿਓ।
ਨਾਲ ਗਏ, ਨਾਲ ਗਏ। ਇੱਕ ਮਿੰਟ, ਮੈਂ ਕਿਹਾ ਜੀ ਦੇਖੋ, ਜਿਹੜਾ ਉਹਨਾਂ ਨੇ ਕਿਹਾ ਨਾ ਲੈਵਲ ਉਹ ਹੈਗਾ ਐਜ਼ it is ਰਹੇਗਾ। ਮੈਂ ਆਪਣਾ ਪ੍ਰੂਫ ਰੱਖਣਾ ਸੀ। ਦੇਖੋ, ਇਹ ਇਹ ਕਹਿੰਦੇ ਹੁੰਦੇ ਸੀ ਵੀ ਇਹ ਪ੍ਰਧਾਨ ਰਿਹਾ, ਇਹ ਪਾਣੀ ਇੱਥੇ ਇਦਾਂ ਦਾ ਖੜਾ ਜੀ, ਹੱਲ ਨਹੀਂ ਕਰਾ ਸਕਦੇ। ਮੈਂ ਤਾਂ ਉਹ ਸੱਚਾਈ ਸਾਹਮਣੇ ਲਿਆਣੀ ਸੀ, ਉਹ ਲਿਆਤੀ। ਸੜਕ ਇਹ ਤੋਂ ਤਾਂ ਇੱਕ ਇੰਚ ਉੱਚੀ ਨਹੀਂ ਹੋਏਗੀ ਬਸ।
ਬਸ ਧੰਨਵਾਦ ਜੀ, ਬਸ ਆਹੀ ਚੀਜ਼ ਚਾਹੁੰਦੇ ਹਾਂ ਜੀ।
ਪਾਸ ਹੈ ਪੈਪ ਜੀ, ਆ ਆ ਪੈਸ ਪਾਪ ਪੈਪ ਪਾਸ ਹੈ ਜੀ, ਆ ਪਵਾ ਦੋ।
ਆਪ ਮੰਨਦੇ ਹੋ ਨਾ ਤੁਸੀਂ, ਆਪ ਮੰਨਦੇ ਹੋ ਕਿ ਉਹਨੇ ਗਲਤ ਕੀਤਾ? ਯਾਰ, ਇਹ ਇੱਕ ਮਿੰਟ, ਇਹ ਪਾਈਪ ਪਵਾ ਦਿਓ। ਜਦੋਂ ਇਹ ਪਾਈਪ ਜਾਮ ਹੋ ਗਈ, ਤੇਰੇ ਵਾਲਾ ਸਾਰਾ ਪਾਣੀ ਇੱਧਰ ਆ ਗਿਆ, ਠੀਕ ਹੈ?
ਆ ਪਹਿਲਾਂ ਵੀ ਤਾਂ ਜਾਮ ਹੈ ਜੀ, ਆ ਪਹਿਲਾਂ ਵੀ ਤਾਂ ਜਾਮ ਹੈ ਜੀ,
ਉਹ ਯਾਰ ਸਾਰੀ ਸਟੇਟਮੈਂਟ
ਤਾਂ ਹੀ ਤਾਂ ਪਾਸ ਕਰਾਈ ਹੈ ਜੀ, ਤਾਂ ਹੀ ਪਾਸ ਕਰਾਈ ਹੈ ਜੀ।
ਕੋਈ ਹੱਲ ਨਹੀਂ ਹੈਗਾ ਸਰ। ਤੁਸੀਂ ਨਹੀਂ ਨਹੀਂ ਤੁਸੀਂ ਉਹਦੇ ਫੁੱਟ ਚੱਕ ਦਿੰਦੇ, ਅਸੀਂ ਦੋ ਫੁੱਟ ਚੱਕ ਦਿੰਦੇ, ਫੇਰ ਵੀ ਤਾਂ ਤੁਹਾਡਾ ਨਹੀਂ ਹੋ ਜਾਣਾ। ਫਿਰ ਤੁਸੀਂ ਰਾਜੀ ਹੋ? ਫਿਰ ਫੇਰ ਲੜਾਈ ਦੋਣੇ ਜਾਣਾ।
ਯਾਰ, ਮੇਰੀ ਗੱਲ ਸੁਣ ਲੈ ਇੱਕ ਮਿੰਟ।
ਹਾਂਜੀ ਹਾਂ ਹਾਂਜੀ
ਇਹ ਖੜਾ ਸਾਹਮਣੇ, ਤੁਹਾਡੇ ਵਾਰਡ 'ਚ ਕੰਮ ਚੱਲ ਰਿਹਾ, ਠੀਕ ਹੈ?
ਹਾਂਜੀ ਚੱਲਿਆ ਜੀ,
ਜਿੰਨੀ ਪੇਮੈਂਟ ਕਰਨੀ ਪ੍ਰਧਾਨ ਨੇ ਕਰਨੀ ਹੈ, ਠੀਕ ਹੈ?
ਬਿਲਕੁਲ ਜੀ।
ਪ੍ਰਧਾਨ ਇੱਕ ਵਾਰੀ ਵੀ ਚੈੱਕ ਕਰਨਾ ਹੈ ਕਿ ਯਾਰ ਐਮਸੀ ਹੈ, ਕਰਾ ਰਿਹਾ ਹੈ,
ਮੈਂ ਕਿਹਾ ਜੀ ਜ਼ਰੂਰ
ਨਹੀਂ
ਉਹਦਾ ਮਾਲਕ ਹੈ। ਇੱਕ ਮਿੰਟ,
ਚੈੱਕ ਕਰੋ ਜਨਾਬ, ਚੈੱਕ
ਚੈੱਕ ਕਰਨਾ ਚਾਹੀਦਾ
ਇਹ ਇੱਕ ਮਿੰਟ,
ਕਰੋ ਤੁਸੀਂ, ਤੁਸੀਂ ਜਦ ਮਰਜ਼ੀ ਚੈੱਕ ਕਰੋ, ਜਦ ਤੁਹਾਡਾ ਦਿਲ ਕਰਦਾ।
ਸਾਨਾ ਕਰ। ਇਹ ਪਾਣੀ ਇੱਕ ਦੋ ਦਿਨ ਤੋਂ ਜਾਣ
ਇੱਧਰ ਆ ਰਿਹਾ,
ਸਕੂਲ ਦਾ ਪਾਣੀ ਕਿੱਥੇ
ਲੱਗਿਆ।
ਇੱਕ ਇੱਧਰ ਆ ਰਿਹਾ ਯਾਰ।
ਜਾ ਰਿਹਾ?
ਨਹੀਂ ਨਹੀਂ, ਇਹ ਪਾਣੀ ਸਰ ਇੱਕ ਦੋ ਦਿਨ ਤੋਂ ਜਾਣ ਲੱਗਿਆ ਜੀ।
ਪਹਿਲਾਂ ਸੁਣ, ਪਹਿਲਾਂ ਸੁਣ, ਪਹਿਲਾਂ ਸੁਣ।
ਇਹ ਪਾਣੀ ਸਦੀਆਂ ਤੋਂ ਚੱਲਦਾ ਆ ਰਿਹਾ ਜੀ ਐਵੇਂ।
ਜਿਹੜੀ ਜਿਹੜਾ ਪਾਣੀ ਦੇਖੋ, ਜਿਹੜਾ ਪਾਣੀ ਹੈ ਨਾ, ਜਦੋਂ ਨਵੀਆਂ ਪਾਈਪਾਂ ਪਈਆਂ, ਦੇਖੋ ਇਨਸਾਫ ਵਾਲੀ ਗੱਲ ਕਰੋ, ਮੇਰੇ ਵੱਲੋਂ ਰਹਿਣ ਦਿਓ ਇਦਾਂ ਹੀ।
ਇਹ ਦੇਸੂ ਮਾਜਰੇ ਤੱਕ ਤਾਂ ਇਹੀ ਪਾਣੀ ਹੈ ਸਰ।
ਯਾਰ ਜਿਹੜੀ ਤੂੰ
ਦੇਖੋ ਅੱਜ ਦਾ ਨਹੀਂ ਸਰ,
ਦੇਸੂ ਮਾਜਰੇ ਦਾ
ਪੋਲਿਟਿਕਸ ਨਾ ਕਰ।
ਇਹ ਵੀਹ ਸਾਲ
ਪਾਣੀ, ਗਾਉਂ ਦਾ ਪਾਣੀ ਇਸ ਰੋਡ ਨੂੰ ਹੋ ਕੇ ਜਾਂਦਾ,
ਸਾਡੇ ਸਕੂਲ ਦਾ ਪਾਣੀ ਵੀ ਤਾਂ ਇੱਧਰ ਨੂੰ ਜਾਂਦਾ, ਸਾਡੇ
ਉਹ ਪਹਿਲਾਂ
ਪਰ ਤੁਸੀਂ ਇੱਥੇ ਕਿਵੇਂ ਬੰਦ ਕਰ ਦੂਗੇ ਪਿਛਲੇ ਮਹੱਲੇ
ਚਲੇ ਜਾਂਦਾ
ਯਾਰ, ਪਹਿਲਾਂ
ਦਾ?
ਸਕੂਲ ਦਾ ਪਾਣੀ ਵੀ ਇੱਧਰ ਨੂੰ ਕੱਢੋ ਪੈਣਾ।
ਬਿਲਕੁਲ ਨਹੀਂ ਬੰਦ ਕਰਦੇ।
ਫਿਰ ਇਹਨੂੰ ਪਾਰਕ ਨੂੰ ਟੋਪਾ ਬਣਾ ਦਿੰਦੇ ਆ ਦੁਬਾਰਾ। ਚਲੋ ਟੋਪਾ ਬਣਾ ਦਿੰਦੇ ਆ।
ਨਹੀਂ, ਤੁਸੀਂ ਪਾਣੀ ਆ ਦੋ ਸਾਲ ਪਾਈਪ ਬੰਦ ਹੋਈ, ਬੰਦ ਪਈ ਆ।
ਮੈਂ ਤਾਂ ਜਿਹੜੀ
ਆ ਦੋ ਸਾਲ ਹੋ ਗਈ ਪਾਣੀ ਬੰਦ ਪਈ ਨੂੰ, ਤੁਸੀਂ ਇਹਦਾ ਨਿਕਾਸ ਨਹੀਂ ਕਰਿਆ।
ਉਹ ਤਾਂ ਦੋ ਦੋ ਸਾਲ, ਮੇਰੀ ਗੱਲ ਦੋ ਸਾਲ ਇਹ ਕੀ ਕਰਦਾ ਰਿਹਾ?
ਕਿਉਂ ਨਹੀਂ ਇਹਨੂੰ ਪਾਰ ਇਧਰ ਪਾਸ ਹੋਈ ਵੀ ਪਾਸ ਨਹੀਂ ਕਰ ਰਹੇ।
ਮੈਂ ਤੇ ਮੇਰੀ ਗੱਲ ਸੁਣ, ਚੱਲ ਉੱਧਰ ਹੀ ਆ ਜਾ। ਦੋ ਸਾਲ ਇਹ ਕੀ ਕਰਦਾ ਰਿਹਾ?
ਨਹੀਂ ਕਰੋ ਫਿਰ, ਕਰਦੇ ਕਿਉਂ ਨਹੀਂ ਇਹਨੂੰ ਬੰਦ ਪਈ ਨੂੰ?
ਨਹੀਂ ਨਹੀਂ ਸਰ, ਮੇਰੀ
ਮੁੰਡਾ ਕੀ ਕਰਦਾ ਰਿਹਾ?
ਆ ਸੀਵਰੇਜ ਚ ਪਾਣੀ ਗੇਰਿਆ ਵਾ ਤੁਸੀਂ, ਆ ਸੀਵਰੇਜ ਚ ਪਾਣੀ ਗੇਰਿਆ ਵਾ ਤੁਸੀਂ।
ਗੱਲ ਸੁਣੋ ਸਰ, ਇਹ- ਨਹੀਂ ਨਹੀਂ ਸਰ, ਇਹ ਪਾਣੀ ਹੁਣ ਥੋੜਾ ਆਣ ਲੱਗਿਆ, ਇਹ ਸ਼ੁਰੂ ਤੋਂ ਹੀ ਪਾਣੀ ਇੱਧਰ ਨੂੰ ਆ ਰਿਹਾ ਸਰ।
ਧਿਆਨ ਜਿੰਨੇ ਤੂੰ ਪਾਈਪਾਂ ਪਾਈਆਂ
ਹੈਂ, ਸਾਰਾ
ਗਲੀ ਕੋਈ ਚੱਕ ਨਹੀਂ ਹੋਈ
ਨੇ
ਮਾਮਲਾ ਲੰਘ।
ਸਰ ਇਹ।
ਕਹਿੰਦੇ ਅਸੀਂ ਪਾਈਪਾਂ ਪਵਾਈਆਂ, ਗਲੀ ਥੋੜਾ ਚੱਕੀ ਹੈ ਜੀ, ਪਾਣੀ ਇੱਧਰ ਨੂੰ ਹੀ ਆਉਣਾ ਤਾਂ ਪਾਣੀ ਬਹਾਏ ਇੱਧਰ ਨੇ ਜੀ।
ਪਾਣੀ ਉੱਧਰ ਤੁਸੀਂ ਪੈਸੇ ਨਹੀਂ, ਉੱਧਰ ਤੁਸੀਂ ਪੈਸੇ ਨਹੀਂ, ਤੂੰ ਮਿਸਗਾਈਡ ਕਰ।
ਅੱਜ ਤੋਂ ਨਹੀਂ ਹੈ ਸਰ, ਇਹ ਬੜਾ ਸ਼ੁਰੂ ਤੋਂ ਹੀ ਹੈ।
ਉਹਦੀ ਅੱਜ ਪੰਜਾਹ ਸਾਲ ਹੋ ਗਏ ਚੱਲਦੇ ਨੂੰ ਜੀ, ਫਿਫਟੀ ਏਟ, ਪੰਜਾਹ ਸਾਲ ਹੋ ਗਏ ਉਰੇ ਜੀ, ਆ ਇੱਧਰ ਨੂੰ ਚੱਲਦੇ ਆ ਜੀ।
ਪਰ ਹਾਂ, ਇਹ ਕੋਈ ਐਮਸੀ ਹੁਣ ਨਹੀਂ ਬਣਿਆ। ਪਹਿਲਾਂ ਤੋਂ ਜਿਹੜੇ ਐਮਸੀ ਬਣਦੇ ਨੇ ਸਰ, ਜਦੋਂ ਦਾ ਹੀ ਪਾਣੀ ਜਾ ਰਿਹਾ। ਅਸੀਂ ਇੰਨੇ ਇੰਨੇ ਸੀਗੇ, ਸਾਨੂੰ
ਹਾਂ।
ਇਹ ਪਾਣੀ ਦਾ ਨਿਕਾਸ ਕਰੋ, ਗਲੀਆਂ ਨੂੰ ਉੱਚੇ ਚੱਕਣ ਦਾ
ਜਦ ਵੀ ਪਤਾ ਹੀ ਪਾਣੀ ਇੱਧਰੋਂ ਹੀ ਹੈ।
ਇੱਕ ਮਿੰਟ, ਫਿਰ ਇਹ।
ਕੋਈ ਫਾਇਦਾ ਨਹੀਂ।
ਦੀ ਦੋ ਫੁੱਟ ਉੱਚੀ ਆਪਣੇ ਸਕੂਲ ਦੇ ਮੂਹਰੇ ਤੇ ਆਪਣੇ ਘਰ ਮੂਹਰੇ। ਇੱਕ ਮਿੰਟ, ਗੱਲ ਤਾਂ ਗੱਲ ਚੱਲ ਰਹੀ ਆ।
ਅੱਛਾ ਜੀ।
ਸੁਣ ਲਓ ਮੈਂ। ਹਾਂ, ਇਹ ਚਾ- ਸੜਕ ਚੱਕਤੀ ਉੱਚੀ, ਅਸੀਂ ਇਤਰਾਜ਼ ਕਰਿਆ ਵੀ ਭਾਈ ਜਦ ਪਿੱਛੋਂ ਲੈਵਲ ਲਿਆਓ ਵੀ ਇਹ ਪਾਣੀ ਦਾ, ਬਰਸਾਤ ਦਾ ਪਾਣੀ ਦਾ ਬਹੁਤ ਇੱਧਰ ਹੋ ਜਾਂਦਾ ਵੀ ਫਿਰ ਇਹ ਭਰ ਜਾਂਦਾ, ਅੱਗੇ ਭਰਦਾ। ਮੈਂ ਤੁਹਾਨੂੰ ਫੋਟੋ ਦਿੰਦਾ, ਮੇਰੇ ਕੋਲ ਪਈਆਂ। ਇਹਨੂੰ ਕਿਹਾ ਗੱਲ ਮੈਂ, ਮੈਂ ਕੱਲ ਕਿਹਾ, ਮੇਰੇ ਘਰ ਆ ਗਿਆ ਫਿਰ ਇਹ ਗੁਆਂਢੀਆਂ ਨੂੰ ਲੈ ਕੇ। ਮੈਂ ਇਹ ਕਿਆ ਕਰਦਾ, ਕਹਿੰਦਾ ਦੋ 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 ਗਲੀਆਂ ਦਾ ਪਾਣੀ ਇੱਧਰ ਨੂੰ ਜਾਊਗਾ, ਤੁਹਾਡਾ ਇੱਧਰ ਨੂੰ ਜਾਊਗਾ। ਮੈਂ ਇਹ ਕਿਵੇਂ ਹੋ ਜਾਊਗਾ? ਇਹ ਭੱਜ ਗਿਆ। ਇਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਜੀ।
ਕਿਸੇ ਮਸਲੇ ਤੇ ਤਾਂ ਆਓ।
ਇੱਕ ਮਿੰਟ, ਪਾ ਰਿਆ ਪਾ ਰਿਆ, ਹੁਣੇ ਪਾ ਰਿਆ। ਇਹ ਨਾ ਨਾ ਕਹੋ ਵੀ ਉਹ ਮਹੱਲੇ ਵਾਲੇ ਮੰਗਦੇ, ਅਸੀਂ ਕਿਹੜੇ ਮਹੱਲੇ ਵਾਲੇ ਹੀ ਆ ਅਸੀਂ ਕਿਹੜਾ।